ਫਤਿਹਗੜ੍ਹ ਸਾਹਿਬ ਦੀ ਇਤਿਹਾਸਕ ਧਰਤੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ 'ਚ ਸ਼ਹੀਦੀ ਜੋੜ ਮੇਲਾ ਸ਼ੁਰੂ ਹੋ ਚੁੱਕਿਆ ਹੈ। ਪੂਰੀ ਦੁਨੀਆ 'ਚੋਂ ਸੰਗਤ ਸ਼ਹੀਦੀ ਜੋੜ ਮੇਲੇ 'ਚ ਆ ਰਹੀ ਆ। ਹਰ ਵਾਰ ਸੰਗਤ ਵੱਡੇ ਪੱਧਰ ਤੇ ਪਹੁੰਚਦੀ ਹੈ। ਨਿੱਕੀਆਂ ਜਿੰਦਾਂ ਵੱਡੇ ਸਾਕੇ ਦੇ ਨਾਂ ਨਾਲ ਇਸ ਨੂੰ ਯਾਦ ਕੀਤਾ ਜਾਂਦਾ। ਅਸੀਂ ਉਸੇ ਸਥਾਨ ਦੇ ਉੱਤੇ ਆ, ਉਸੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਆ ਜਿੱਥੇ ਛੋਟੇ ਸਾਹਿਬਜ਼ਾਦੇ ਨੀਹਾਂ 'ਚ ਚਣਵਾਏ ਗਏ ਸਨ। ਉਸੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਅਸੀਂ ਖੜੇ ਆ ਔਰ ਇੱਥੇ ਸੰਗਤ ਵੱਡੇ ਪੱਧਰ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਜੁਟੀ ਹੋਈ ਹੈ। ਉਹੀ ਸੰਦੇਸ਼, ਸੂਰਾ ਸੋ ਪਹਿਚਾਨਿਓ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬੂ ਨਾ ਛਾੜੇ ਖੇਤ। ਤਾਂ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੇ ਇੱਕ ਲਸਾਨੀ ਕੁਰਬਾਨੀ ਸਿੱਖ ਕੌਮ ਦੇ ਲਈ, ਸਿੱਖ ਸਮਾਜ ਦੇ ਲਈ ਦਿੱਤੀ ਔਰ ਇਸ ਪੂਰੇ ਰੀਜਨ ਦੇ ਲਈ ਦਿੱਤੀ, ਜਿਸ ਕਰਕੇ ਪੀੜ੍ਹੀ ਦਰ ਪੀੜ੍ਹੀ ਯਾਦ ਕੀਤਾ ਜਾਂਦਾ। ਤਿੰਨ ਤਿੰਨ ਪੀੜ੍ਹੀਆਂ ਇੱਕੋ ਲਾਈਨ 'ਚ ਤੁਸੀਂ ਦੇਖ ਸਕਦੇ ਹੋ, ਬਜ਼ੁਰਗ ਵੀ ਨੇ, ਬੱਚੇ ਵੀ ਨੇ ਔਰ ਅੱਧਖੜ ਉਮਰ ਦੇ ਲੋਕ ਵੀ ਨੇ। ਤਾਂ ਵੱਡੇ ਪੱਧਰ ਤੇ ਲੋਕ ਪਹੁੰਚਦੇ ਨੇ ਔਰ ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਨੇ। ਕਿੰਨੀ ਕਿਹੜੀ ਉਮਰ 'ਚ ਆਉਣਾ ਸ਼ੁਰੂ ਕਰਤਾ ਸੀਗਾ?
ਮੈਂ ਪੰਜ ਛੇ ਸਾਲ ਜਦੀ ਸੋਝੀ ਸੰਭਾਲੀ, ਜਿੱਦਾਂ ਆਉਣਾ ਸ਼ੁਰੂ ਕਰਤਾ ਜੀ।
ਅਸੀਂ ਇੱਥੇ ਪੰਤਾਲੀ ਕੁ ਸਾਲਾਂ ਤੋਂ ਲਗਾਤਾਰ ਆਉਂਦੇ ਹਾਂ। ਇਸ ਘਰ ਨਾਲ, ਗੁਰੂ ਘਰ ਨਾਲ ਪਹਿਲਾਂ ਤੋਂ ਹੀ ਸਾਡੇ ਪਰਿਵਾਰ ਦਾ, ਖਾਨਦਾਨ ਦਾ ਰੁਝਾਨ ਹੈ। ਇੱਥੋਂ ਹੀ ਸਭ ਕੁਝ ਪ੍ਰਾਪਤ ਹੋਇਆ, ਦੁਨੀਆ ਭਰ ਦਾ ਜੋ ਕੁਝ ਵੀ ਸੁੱਖ ਸਹੂਲਤਾਂ ਇਸ ਘਰੋਂ ਹੀ ਮਿਲੀਆਂ ਹੈ।
ਅੱਜ ਸਾਨੂੰ ਸੰਨ ਛਿਆਸੀ ਤੋਂ ਆ ਰਹੇ ਜੀ, ਲਗਾਤਾਰ ਆ ਰਹੇ ਹਾਂ ਤੇ ਬੜਾ ਸਕੂਨ ਮਿਲਦਾ ਜੀ ਇੱਥੇ ਆ ਕੇ।
ਹਾਂਜੀ, ਕਰਨਾਲ ਤੋਂ, ਕਰਨਾਲ ਤੋਂ।
ਅੱਛਾ, ਤੁਸੀਂ ਪਹਿਲੀ ਵਾਰ ਆਏ ਹੋ?
ਹਾਂਜੀ, ਪਹਿਲੀ ਵਾਰੀ ਆਏ।
ਸਰ, ਬਹੁਤ ਤਗੜਾ ਪ੍ਰੋਗਰਾਮ ਚੱਲ ਰਿਹਾ ਹੈ, ਮਹਾਰਾਜ ਚੜ੍ਹਦੀ ਕਲਾ ਬੱਚਿਆਂ ਦੇ।
ਲੰਬਾ ਸਮਾਂ ਹੋ ਗਿਆ, ਇੱਕ ਸਦੀਆਂ ਦਾ ਸਫ਼ਰ ਆਗਾ, ਸਦੀਆਂ ਦਾ ਸਫ਼ਰ ਆ ਤੇ ਸਦੀਆਂ ਦਾ ਸਫ਼ਰ ਲਗਾਤਾਰ ਲੋਕ ਕਰਦੇ ਆਏ ਨੇ। ਸਿਰਫ ਇਤਿਹਾਸ ਕਿਤਾਬਾਂ 'ਚ ਦਰਜ ਨਹੀਂ ਹੁੰਦਾ, ਇਤਿਹਾਸ ਪੀੜ੍ਹੀ ਦਰ ਪੀੜ੍ਹੀ ਐਵੇਂ ਵੀ ਚੱਲਦਾ। ਇੱਕ ਪੀੜ੍ਹੀ ਦੂਜੀ ਪੀੜ੍ਹੀ ਨੂੰ ਸੁਨੇਹਾ ਦਿੰਦੀ ਹੈ, ਉਹ ਪੀੜ੍ਹੀ ਅਗਲੀ ਪੀੜ੍ਹੀ ਨੂੰ ਸੁਨੇਹਾ ਦਿੰਦੀ ਹੈ। ਤੇ ਸਾਨੂੰ ਦੇਖਣ ਨੂੰ ਮਿਲ ਰਿਹਾ ਕਿ ਇੱਥੇ ਤਿੰਨ ਤਿੰਨ ਪੀੜ੍ਹੀਆਂ ਅੱਜ ਇਸ ਲਾਈਨ 'ਚ ਖੜੀਆਂ ਨੇ ਤੇ ਆਪਣੇ ਇਤਿਹਾਸ ਤੋਂ ਸੁਨੇਹਾ ਲੈ ਕੇ ਪੰਜਾਬ ਦੀ ਉਸ ਧਰਤੀ ਦੇ ਉੱਤੇ ਜੋ ਗੁਰੂਆਂ ਪੀਰਾਂ ਦੀ ਧਰਤੀ ਹੈ, ਇਨਸਾਫ ਦੀ ਧਰਤੀ ਹੈ, ਉਸ ਤੋਂ ਸੁਨੇਹਾ ਲੈ ਕੇ ਉਹਦੇ ਵੱਲ ਵਧਣ ਦੀਆਂ ਲਗਾਤਾਰ ਕੋਸ਼ਿਸ਼ਾਂ ਹੁੰਦੀਆਂ ਨੇ। ਤਾਂ ਇਸ ਧਰਤੀ ਤੋਂ, ਇਸ ਇਤਿਹਾਸਕ ਧਰਤੀ ਤੋਂ ਸਿੱਖ ਸਮਾਜ ਦੇ ਲੋਕ ਉਹ ਸੁਨੇਹਾ ਲੈ ਕੇ ਜਾ ਰਹੇ ਨੇ ਜੋ ਆਉਣ ਵਾਲੀਆਂ ਪੀੜ੍ਹੀਆਂ ਕੋਲ ਜਾਣਾ ਚਾਹੀਦਾ ਹੈ। ਕੈਮਰਾਮੈਨ ਰਜਿੰਦਰ ਦੇ ਨਾਲ ਯਾਦਵਿੰਦਰ ਸਿੰਘ, A B P Sanjha, Fatehgarh Sahib.